ਬਾਈ ਜੀ, ਆਪਾਂ ਪਹੁੰਚੇ ਇੱਕ ਹੋਰ ਮੰਡੀ 'ਚ ਤੇ ਆਪਾਂ ਬਾਈਆਂ ਦਾ ਨੰਬਰ ਪਾਵਾਂਗੇ ਵੀਡੀਓ ਦੇ ਵਿੱਚ। ਤੇ ਬਾਈਆਂ ਦਾ ਕੰਮ ਆ ਵਪਾਰ ਪੁਣੇ ਦਾ। ਤੇ ਬਾਈ ਬਾਈਆਂ ਕੋਲੇ ਹਰੇਕ ਪ੍ਰਕਾਰ ਦਾ ਟਰੈਕਟਰ ਮਿਲ ਜਾਂਦਾ, ਜਿਹੜੇ ਵੀ ਤਰ੍ਹਾਂ ਦਾ ਤੁਸੀਂ ਟਰੈਕਟਰ ਲੈਣਾ ਚਾਹੋਗੇ। ਤੇ ਬਾਈਆਂ ਜਿਹੜਾ ਆਪਾਂ ਨੰਬਰ ਆ ਵੀਡੀਓ ਦੇ ਵਿੱਚ ਪਾਵਾਂਗੇ। ਤੇ ਬਾਈਆਂ ਕੋਲੇ 10 ਤੋਂ 15 ਕੁ ਟਰੈਕਟਰ ਹਰ ਵਕਤ ਮੰਨ ਕੇ ਚੱਲ ਮਿਲ ਜਾਂਦੇ ਆ, ਜਿਹੋ ਜਿਹੇ ਮਰਜ਼ੀ। ਤੇ ਬਾਈ ਨਾਲ ਤੁਸੀਂ ਫੋਨ ਤੇ ਗੱਲ ਕਰਕੇ ਟਰੈਕਟਰ ਲੈ ਸਕਦੇ ਹੋ। ਤੇ ਬਾਈਆਂ ਕੋਲੇ ਇਸ ਵਕਤ ਜਿਹੜਾ ਟਰੈਕਟਰ ਖੜਾ ਦਰਮਿਆਨੇ ਜਿਹੇ ਰੇਟ ਦਾ, ਉਹ ਹੈਗਾ ਸੋਨਾਲੀਕਾ 60 DI, Sonalika 60 DI MMRX। ਇਹ ਮਾਡਲ ਦੀ ਕਰਕੇ, ਮਾਡਲ ਹੈਗਾ 2013, ਮਾਡਲ 2013 ਗਾ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ ਆ, ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ ਆ। ਸਾਈਡ ਗੇਅਰ ਟਰੈਕਟਰ ਹੈਗਾ, ਡਬਲ ਪੰਪ ਆ, power steering, double pump, tractor ਪੂਰਾ ਚੰਗਾ, ਜਮਾਂ ਨਵੀਂ ਕੰਡੀਸ਼ਨ ਦੇ ਬਾਈਆਂ ਕੋਲੇ ਟਰੈਕਟਰ ਹੁੰਦੇ ਹੈਗੇ। ਤੁਸੀਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਟਰੈਕਟਰ ਪੂਰਾ ਸਾਫ਼ ਆ, ਚੰਗਾ ਪੂਰਾ ਸੋਹਣਾ ਟਰੈਕਟਰ। ਜੇ ਟਰੈਕਟਰ ਦੇ ਟਾਇਰਾਂ ਦੀ ਕੰਪਨੀ ਦੀ ਗੱਲ ਕਰੀਏ, ਮੂਹਰਲੇ ਟਾਇਰ ਹੈਗੇ ਗੁੱਡਈਅਰ ਕੰਪਨੀ ਦੇ ਤੇ ਮਗਰਲੇ ਟਾਇਰ ਹੈਗੇ JK company ਦੇ, JK ਸੋਨਾ ਕੰਪਨੀ ਦੇ। ਟਰੈਕਟਰ ਦੀ ਡਿਮਾਂਡ ਬਾਈ ਨਾਲ ਤੁਸੀਂ ਫੋਨ ਤੇ ਐਡਜਸਟਮੈਂਟ ਕਰ ਸਕਦੇ ਹੋ। ਮਾਡਲ 2013। ਜਿਹੜਾ ਇਦੋਂ ਅਗਲਾ ਟਰੈਕਟਰ ਆ ਜੀ, ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ 2021, ਪੰਜਾਬ ਨੰਬਰ ਟਰੈਕਟਰ ਆ। ਮਾਡਲ 2021 ਆ, ਪੰਜਾਬ ਨੰਬਰ ਟਰੈਕਟਰ ਆ, side gear, 3 speed, double pump ਤੇ ਟਰੈਕਟਰ ਦੇ ਚਾਰੇ ਟਾਇਰ ਹੈਗਾ 95 ਪੈਸੇ। ਟਰੈਕਟਰ ਪੂਰਾ ਚੰਗਾ ਸਾਫ਼, ਸਾਰਾ ਟਰੈਕਟਰ ਓਰੀਜਨਲ ਆ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਟਰੈਕਟਰ ਪੂਰਾ ਸਾਫ਼ ਆ, ਸਾਈਡ ਗੇਅਰ ਆ, 3 ਸਪੀਡ ਆ। ਬਈ ਦੂਜੇ ਨੰਬਰ ਤੇ ਜੇ ਕਿਸੇ ਨੇ ਮੇਰੇ ਵੀਰ ਭਾਈ ਨੇ ਲੋਨ ਕਰਾਉਣਾ ਹੋਵੇ ਨਾ, ਬਾਈ ਕਹਿੰਦਾ ਵੀ ਲੋਨ ਦੀ ਸੁਵਿਧਾ ਵੀ ਹੈਗੀ ਹੈਗੀ, ਤੁਸੀਂ ਲੋਨ ਵੀ ਕਰਾ ਸਕਦੇ ਹੋ ਟਰੈਕਟਰਾਂ ਤੇ। ਤੇ ਬਾਈ ਨਾਲ ਤੁਸੀਂ ਫੋਨ ਤੇ ਕਰਕੇ ਕੰਟੈਕਟ, ਬਾਈ ਨਾਲ ਤੁਸੀਂ ਗੱਲ ਕਰ ਸਕਦੇ ਹੋ, ਜਿਹੜੇ ਜਿਹੜੇ ਤਰ੍ਹਾਂ ਦੇ ਬਾਈ ਕੋਲ ਟਰੈਕਟਰ ਮਿਲ ਜਾਂਦੇ ਆ। ਕਿਸੇ ਵੀ ਤਰ੍ਹਾਂ ਤੁਸੀਂ ਟਰੈਕਟਰ ਲੈਣਾ ਚਾਹੋ, ਬਾਈ ਨਾਲ ਤੁਸੀਂ ਕਰ ਲਿਓ ਗੱਲ ਫੋਨ ਤੇ, ਬਾਈ ਤੁਹਾਨੂੰ ਹਰੇਕ ਟਰੈਕਟਰ ਦੀ ਜਾਣਕਾਰੀ ਦੇ ਦੂਗਾ। ਲੋਨ ਵੀ ਹੋ ਜਾਊਗਾ ਬਾਈ ਨਾਲ, ਬੰਦੇ ਦਾ ਸਿੰਬਲ ਸਹੀ ਹੋਣਾ ਚਾਹੀਦਾ, ਲੋਨ ਵੀ ਹੋ ਜਾਂਦਾ। ਤੇ ਬਾਈ ਕੋਲੇ ਹੋਰ ਵੀ ਤਰ੍ਹਾਂ ਦੇ ਟਰੈਕਟਰ ਖੜੇ ਹੈਗੇ, ਬਾਕੀ ਤੁਸੀਂ ਬਾਈ ਨਾਲ ਤੁਸੀਂ ਫੋਨ ਤੇ ਗੱਲ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਬਾਈ ਦਾ ਆਪਾਂ ਨੰਬਰ ਪਾਵਾਂਗੇ ਵੀਡੀਓ 'ਚ। ਬਾਈ ਦਾ ਪੂਰਾ ਚੰਗਾ ਕਾਰੋਬਾਰ ਆ, ਬਾਈ ਦਾ ਪੂਰਾ ਚੰਗਾ ਕਾਰੋਬਾਰ ਆ, ਵਧੀਆ ਇੱਕ ਨੰਬਰ ਦਾ ਕੰਮ ਕਰਦਾ, ਕੋਈ ਲਾਂਭੇ ਵਾਲੀ ਗੱਲ ਨਹੀਂ ਗੀ। ਚੰਗੇ ਵਧੀਆ ਟਰੈਕਟਰ ਲਿਆਉਂਦਾ ਬਾਈ ਭਾਲ ਕੇ ਬਾਈ। ਤੇ ਬਾਈ ਦਾ ਨੰਬਰ ਆਪਾਂ ਪਾਵਾਂਗੇ ਵੀਡੀਓ 'ਚ, ਬਾਈ ਨਾਲ ਤੁਸੀਂ ਫੋਨ ਤੇ ਗੱਲ ਕਰਕੇ ਟਰੈਕਟਰ ਖਰੀਦ ਸਕਦੇ ਹੋ। ਬਾਈ ਕੋਲੇ ਹੋਰ ਵੀ ਬਹੁਤ ਤਰ੍ਹਾਂ ਦੇ ਟਰੈਕਟਰ ਖੜੇ ਆ, ਹਰੇਕ ਜ਼ਿਮੀਂਦਾਰ ਦੀ ਚੁਆਇਸ ਦੇ ਟਰੈਕਟਰ ਮਿਲ ਜਾਂਦੇ ਆ ਬਾਈ ਕੋਲੇ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ।
ਵੀਡੀਓ ਨੂੰ ਕਰ ਦਿਓ ਬਈ ਵੱਧ ਤੋਂ ਵੱਧ ਸ਼ੇਅਰ ਤੇ ਆਪਣੇ ਜਿਹੜੇ ਕੋਈ ਬਈ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ।